ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਕਿਸਾਨ ਆਗੂ Jagjit Singh Dallewal ਦਾ ਮਰਨ-ਵਰਤ 38ਵੇਂ ਦਿਨ ਵਿੱਚ ਹੋਇਆ ਦਾਖਲ। ਅੱਜ ਸੁਪਰੀਮ ਕੋਰਟ ਵਿਖੇ ਹੋਈ ਸੁਣਵਾਈ, ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਏ ਪੰਜਾਬ ਦੇ ਡੀਜੀਪੀ ਅਤੇ ਚੀਫ ਸੈਕਟਰੀ। ਸੁਪਰੀਮ ਕੋਰਟ ਵਿਖੇ ਸੁਣਵਾਈ ਵਿੱਚ ਕੋਰਟ ਨੇ ਸੋਲਿਸਿਟਰ ਜਨਰਲ ਤੋਂ ਪੁੱਛਿਆ ਕਿ ਕੇਂਦਰ ਸਰਕਾਰ ਇਸ ਮਾਮਲੇ ਤੇ ਕਿਉਂ ਨਹੀਂ ਦੇ ਰਹੀ ਕੋਈ ਬਿਆਨ। ਡੱਲੇਵਾਲ ਨੂੰ ਸਿਹਤ ਸਹੂਲਤਾਂ ਲੈਣ ਤੋਂ ਰੋਕਣ ਵਾਲੇ ਕਿਸਾਨ ਆਗੂਆਂ ਦੇ ਬਿਆਨਾਂ ਨੂੰ ਸੁਪਰੀਮ ਕੋਰਟ ਨੇ ਦੱਸਿਆ ਇਤਰਾਜ਼ਯੋਗ, ਕਿਹਾ ਕੁਝ ਕਿਸਾਨ ਆਗੂਆਂ ਨੂੰ ਇਹ ਸੰਦੇਸ਼ ਦਿੱਤਾ ਜਾਣਾ ਚਾਹੀਦਾ ਹੈ ਕਿ ਇਹ ਗਲਤ ਹੈ। ਅੱਜ ਸੁਪਰੀਮ ਕੋਰਟ ਦੀ ਸੁਣਵਾਈ ਤੋਂ ਪਹਿਲਾਂ ਸਵੇਰੇ 6 ਵਜੇ ਸਰਵਨ ਸਿੰਘ ਪੰਧੇਰ ਹੋਏ ਲਾਈਵ, ਕੇਂਦਰ ਸਰਕਾਰ ਤੇ ਗਰਜੇ, ਕਿਹਾ ਮੰਗਾਂ ਮਨਵਾਉਣ ਲਈ ਕੀਤਾ ਜਾ ਰਿਹਾ ਇਹ ਅੰਦੋਲਨ ਅਤੇ ਮਰਨ ਵਰਤ, ਮੀਟਿੰਗਾਂ ਲਈ ਨਹੀਂ। ਇਸ ਦੇ ਨਾਲ ਹੀ ਸਰਵਨ ਸਿੰਘ ਪੰਧੇਰ ਨੇ ਵੱਧ ਚੜ੍ਹ ਕੇ 4 ਜਨਵਰੀ ਨੂੰ ਲੋਕਾਂ ਨੂੰ ਟਰੈਕਟਰ ਟਰਾਲੀਆਂ ਨਾਲ ਖਨੌਰੀ ਬਾਰਡਰ ਤੇ ਪਹੁੰਚਣ ਲਈ ਕੀਤੀ ਅਪੀਲ। ਸ਼ਿਵਰਾਜ ਸਿੰਘ ਦੀ ਚਿੱਠੀ ਦਾ ਦਿੱਲੀ CM Aatishi ਨੇ ਦਿੱਤਾ ਜਵਾਬ, ਕਿਹਾ ਪੰਜਾਬ ਵਿੱਚ ਮਰਨ ਵਰਤ ਤੇ ਬੈਠੇ ਕਿਸਾਨ ਮੋਦੀ ਜੀ ਨੂੰ ਕਹੋ ਕਰਨ ਗੱਲ, ਕਿਸਾਨਾਂ ਨਾਲ ਰਾਜਨੀਤੀ ਕਰਨੀ ਕਰੋ ਬੰਦ। CM Aatishi ਨੇ ਇਹ ਵੀ ਕਿਹਾ ਕਿ ਭਾਜਪਾ ਦੇ ਰਾਜ ਦੌਰਾਨ ਕਿਸਾਨਾਂ ਤੇ ਚਲਾਈਆਂ ਗਈਆਂ ਗੋਲੀਆਂ ਅਤੇ ਲਾਠੀਆਂ ਜਿੰਨਾ ਬੁਰਾ ਹਾਲ ਕਿਸਾਨਾਂ ਦਾ ਭਾਜਪਾ ਨੇ ਕੀਤਾ, ਓਨਾ ਕਿਸੇ ਨੇ ਵੀ ਨਹੀਂ ਕੀਤਾ। ਮਲੋਟ ਸ਼ਹਿਰ ਵਿੱਚ ਦਿਨ ਦਿਹਾੜੇ ਇੱਕ ਫਾਈਨਾਂਸਰ ਕੋਲੋਂ ਦੋ ਨੌਜਵਾਨ ਉਸਦੇ ਦਫ਼ਤਰ ਵਿਖੇ ਪੈਸੇ ਲੁੱਟਣ ਦੀ ਨੀਤ ਨਾਲ ਵੜੇ ਅੰਦਰ, ਫਾਈਨਾਂਸਰ ਦੀ ਧੌਣ ਉੱਪਰ ਧਰ ਲਿਆ ਕਾਪਾ, ਇੱਕ ਵਿਅਕਤੀ ਕੀਤਾ ਗਿਆ ਕਾਬੂ, ਪੁਲਿਸ ਕਰ ਰਹੀ ਜਾਂਚ। ਅੰਮ੍ਰਿਤਸਰ ਵਿਖੇ ਨਵਾਂ ਸਾਲ ਚੜ੍ਹਦਿਆਂ ਹੀ ਮੌਸਮ ਨੇ ਲਈ ਕਰਵਟ, ਗੁਰੂ ਨਗਰੀ ਵਿੱਚ ਸੰਘਣੀ ਧੁੰਦ ਦੀ ਹੋਈ ਸ਼ੁਰੂਆਤ, ਨਾ ਮਾਤਰ ਹੋਈ ਵਿਜ਼ਿਬਿਲਿਟੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਧੁੰਦ ਕਰਕੇ ਵਿਜ਼ਿਬਿਲਿਟੀ ਹੋਈ ਜ਼ੀਰੋ, ਹਰ ਪਾਸੇ ਛਾਈ ਧੁੰਦ, ਆਮ ਲੋਕਾਂ ਅਤੇ ਰਾਹਗੀਰਾਂ ਨੂੰ ਕਰਨਾ ਪੈ ਰਿਹਾ ਧੁੰਦ ਕਰਕੇ ਪਰੇਸ਼ਾਨੀ ਦਾ ਸਾਹਮਣਾ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।